ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆਂ ਦੀ ਚੰਡੀਗੜ੍ਹ ਨੰਬਰ ਦੀ ਤੇਰਾਂ ਮਾਡਲ,
ਤੇਰਾਂ ਮਾਡਲ, ਇੱਕ ਪੁਆਇੰਟ ਛੇ ਵਰਨਾ ਹੈ,
ਇੱਕ ਪੁਆਇੰਟ ਛੇ ਡਬਲ ਏਅਰਬੈਗ ਵਾਲੀ।
ਡਬਲ,
ਲੈ ਵੀ ਬਈ ਪਜੈਰੋ ਕਾਰ ਆ ਤੁਹਾਡੇ ਵਾਸਤੇ ਸਿਰਫ ਚਾਰ ਲੱਖ ਰੁਪਈਆਂ ਦੀ, ਦੋ ਹਜ਼ਾਰ ਬਾਰਾਂ ਮਾਡਲ ਕਾਰ ਬਈ, ਚਲਾਵਾ ਚਲੂਵਾ ਹੈ ਨਵਾਂ।
ਬਿਲਕੁਲ ਨੌ ਮਾਡਲ ਹੈ।
ਹਾਂ,
ਔਰ ਇਹ ਗੱਡੀ ਆਪਾਂ ਨੂੰ ਪੈ ਜੂਗੀ ਅੱਸੀ ਹਜ਼ਾਰ ਦੀ ਜੀ,
ਪੰਦਰਾਂ ਮਾਡਲ ਅਲਾਏ ਕੰਪਨੀ ਦੇ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆਂ ਦੇ ਵਿੱਚ ਵਰਨਾ ਕਾਰ ਮਿਲ ਜਾਣੀ ਤੁਹਾਨੂੰ ਮਿੱਤਰੋ, D L number.
S X Optional. ਇਹ ਆ ਗਈ ਜੀ ਪੰਦਰਾਂ ਮਾਡਲ ਆਈ ਟਵੰਟੀ, ਇਹ ਆਪਾਂ ਤੁਹਾਨੂੰ ਦੇ ਦਾਂਗੇ ਤਿੰਨ ਪੈਂਹਠ ਦੀ ਔਰ ਚਾਰ ਦੀ ਨੰਬਰ ਨਾਲ।
ਹੂੰ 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 ਤਿੰਨ ਪੈਂਹਠ ਚ।
ਇਹ ਆ ਗਈ ਆਪਣੇ ਕੋਲੇ ਸਭ ਤੋਂ ਸਸਤੀ ਸਵਿਫਟ, ਇੱਕ ਲੱਖ ਪੱਚੀ ਹਜ਼ਾਰ ਦੀ ਐਨ ਓ ਸੀ ਨਾਲ, ਮਾਡਲ ਅੱਠ ਜੀ।
ਹਾਂ ਹਾਂ ਮਾਡਲ। ਹਾਂਜੀ ਮਿੱਤਰੋ ਬਈ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ। ਅੱਜ ਆਪਾਂ ਫੌਜੀ ਕਾਰ ਬਾਜ਼ਾਰ ਤੇ ਆਏ ਆ ਬਈ। ਕਿਸੇ ਬੰਦੇ ਨੇ ਸਸਤੀਆਂ ਕਾਰਾਂ ਲੈਣੀਆਂ ਤੇ ਗਰੰਟੀ ਦੇ ਨਾਲ ਲੈਣੀਆਂ ਨੇ ਕਾਰਾਂ, ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਬਾਈ। ਸ਼ਾਰਟ ਦੇ ਵਿੱਚ ਤੁਸੀਂ ਚੈੱਕ ਕਰ ਰਹੇ ਹੋਗੇ ਵੀ ਕਾਰਾਂ ਦਾ ਸਟਾਕ ਬਹੁਤ ਸੋਹਣਾ ਅੱਜ ਆਪਣੇ ਲਵੇ। ਕਿਸੇ ਨੇ ਵੀ ਕਾਰ ਲੈਣੀ ਆ ਵੀ ਜ਼ਿਆਦਾਤਰ ਆਪਣੇ ਲਵੇ ਵਾਈਟ ਕਲਰ ਦੇ ਵਿੱਚ ਕਾਰਾਂ ਨੇ ਤੇ ਕੁਛ ਕੁ ਹੈਗੀਆਂ ਬਲੈਕ ਕਲਰ ਦੇ ਵਿੱਚ। ਵਰਨਾ, ਡਸਟਰ, ਜਿੱਦਾਂ ਦੀ ਮਰਜ਼ੀ ਕੋਈ ਸਵਿਫਟ ਕਾਰ ਲੈਣੀ ਆ, ਕੋਈ ਆਈ ਟਵੰਟੀ ਹੈ ਨਾ ਬਈ, ਤਾਂ ਬਾਈ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਈ ਹੋਰੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਪੇਜ ਦੇ ਉੱਪਰ ਵੀਰੇ।
ਸਤਿ ਸ਼੍ਰੀ ਅਕਾਲ ਜੀ, Welcome.
ਤੇ ਬਾਈ ਅੱਜ ਦੀਆਂ ਕਾਰਾਂ ਵਧੀਆ ਰਹਿਣਗੀਆਂ, ਗਰੰਟੀ ਵਗੈਰਾ ਹੈ ਪੂਰੀ?
ਹਰੇਕ ਕਾਰ ਤੇ ਛੇ ਮਹੀਨਿਆਂ ਦੀ ਗਾਰੰਟੀ ਹੈ, ਐਨ ਆਰ ਆਈ ਤੇ ਫੌਜੀਆਂ ਨੂੰ ਇੱਕ ਸਾਲ ਦੀ ਗਾਰੰਟੀ ਹੈ।
ਹਾਂ ਹਾਂ ਓਕੇ, ਲੈ ਬਾਈ ਠੀਕ ਹੈ।
ਮੈਂ ਫੌਜੀ ਹਾਂ, ਤੁਹਾਨੂੰ ਪਤਾ ਹੀ ਹੈ।
ਅੱਛਾ, ਐਨ ਆਰ ਆਈਆਂ ਦਾ ਕੀ ਫਿਰ ਬਈ?
ਚਲਾਉਣੀ ਤਾਂ ਉਹਨਾਂ ਨੇ ਮਹੀਨਾ ਹੀ ਹੈ, ਗਾਰੰਟੀ ਉਹਨਾਂ ਦੀ ਗਿਆਰਾਂ ਮਹੀਨੇ ਵੇਸਟ ਜਾਂਦੀ ਹੈ।
ਠੀਕ ਹੈ। ਤੇ ਬਈ ਕਾਰਾਂ ਪੇਪਰ ਵਗੈਰਾ ਪੂਰੇ ਇੱਕ ਨੰਬਰ ਸਾਰੇ?
ਪੇਪਰ ਸਾਰੇ ਮਿਲਣਗੇ, ਜੇ ਕਿਸੇ ਪੇਪਰ 'ਚ ਪ੍ਰੋਬਲਮ ਆਉਂਦੀ ਹੈ ਆਪਾਂ ਗੱਡੀ ਰਿਟਰਨ ਕਰ ਲੈਂਦੇ ਹਾਂ ਸੇਮ ਅਮਾਉਂਟ ਤੇ।
ਹੂੰ ਓਕੇ।
ਅੱਜ ਤੱਕ ਆਈ ਨਹੀਂ ਕੋਈ।
ਕਰੀਏ ਸ਼ੁਰੂ ਫਿਰ ਆਪਾਂ।
ਆਜੋ ਜੀ,
ਪਹਿਲੀ ਕਾਰ ਕਿਹੜੀ ਰਹੂ ਅੱਜ ਆਪਣੇ ਲਵੇ?
ਆਪਣੇ ਕੋਲੇ ਅੱਸੀ ਹਜ਼ਾਰ ਤੋਂ ਲੈ ਕੇ ਚਾਰ ਲੱਖ ਤੱਕ ਲਾਵਾਂਗੇ, ਉਦੋਂ ਉੱਪਰ ਨਹੀਂ।
ਹੂੰ ਓਕੇ। ਪਹਿਲਾਂ ਆਪਾਂ ਤੁਹਾਨੂੰ ਬਈ ਆਈ ਟਵੰਟੀ ਕਾਰ ਦਵਾਂਗੇ ਆਪਾਂ। ਆਜੋ ਫਿਰ, ਆਹ ਕਾਰ ਆ ਆਪਣੇ ਲਵੇ ਆਈ ਟਵੰਟੀ। ਜਿਹੜੇ ਬਾਈ ਮੰਗਦੇ ਆ ਵੀ ਆਈ ਟਵੰਟੀ ਕਾਰ ਲੈਣੀ ਆ ਅਸੀਂ, ਤਾਂ ਤੁਸੀਂ ਆਹ ਕਾਰ ਲਿਜਾ ਸਕਦੇ ਹੈਗੇ। ਇਹ ਵੀਰੇ ਕਿੰਨਾ ਮਾਡਲ ਹੈ ਕਾਰ?
ਡੀਜ਼ਲ ਦੋ ਹਜ਼ਾਰ ਤੇਰਾਂ ਜੀ, ਮੈਗਨਾ, ਅਲਾਏ ਵੀ ਲੱਗੀ ਹੈ, ਸਕਰੀਨ ਲੱਗੀ ਹੈ, ਤੇਰਾਂ ਮਾਡਲ, ਦੋ ਪੱਚੀ ਦੀ ਐਨ ਓ ਸੀ ਨਾਲ ਹੈ, ਦੋ ਪਚਵੰਜਾ ਦੀ ਪੰਜਾਬ ਨੰਬਰ ਲਵਾ ਕੇ ਹੈ ਸਰ।
ਹਾਂ ਹਾਂਜੀ ਹਾਂਜੀ ਤੇਰਾਂ ਮਾਡਲ ਆ, ਤੇਰਾਂ ਮਾਡਲ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ ਬਈ।
ਹਾਂਜੀ ਹਾਂਜੀ।
ਅਗਲੀ ਆ ਗਈ ਡਿਜ਼ਾਇਰ ਆਪਣੇ ਲਵੇ ਐਚ ਆਰ ਇਕਵੰਜਾ।
ਡਿਜ਼ਾਇਰ ਮਿੱਤਰੋ, ਇਹਦਾ ਬੋਨਟ ਪੇਂਟ ਕਰਕੇ ਦੇ ਦਾਂਗੇ, ਹੋਰ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ
ਇਹ ਡੇਢ ਲੱਖ ਰੁਪਏ ਦੀ ਵੀ ਡੀ ਆਈ ਗਿਆਰਾਂ ਮਾਡਲ।
ਗਿਆਰਾਂ ਮਾਡਲ ਇੱਕ ਲੱਖ ਪੰਜਾਹ ਹਜ਼ਾਰ ਚ ਡੀਜ਼ਲ ਦੀ।
ਹਾਂ,
ਲੈ ਵੀ ਮਿੱਤਰੋ, ਛੇਤੀ ਛੇਤੀ ਕਾਰਾਂ ਦਿਖਾਵਾਂਗੇ ਤੁਹਾਨੂੰ, ਠੀਕ ਆ ਬਾਈ, ਜਿਹੜੀ ਤੁਹਾਨੂੰ ਪਸੰਦ ਆ ਲੈ ਜਾਓ।
ਔਰ ਆਹ ਬੋਨਟ ਫਿੱਟ ਹੈ, ਕਰਕੇ ਦੇ ਦਾਂਗੇ।
ਹੂੰ ਆਹਾ
ਬਾਰਾਂ ਮਾਡਲ ਇੱਕ ਸੱਠ ਦੀ ਬੀਟ, ਡੀਜ਼ਲ, ਪੰਜਾਬ ਨੰਬਰ।
ਬਾਰਾਂ ਮਾਡਲ ਆ।
ਹਾਂਜੀ,
ਲੈ ਵੀ ਬਾਈ, ਇਹਦਾ ਬੰਪਰ ਪੇਂਟ ਕਰਕੇ ਦਵਾਂਗੇ, ਬੰਪਰ ਨਵਾਂ ਬਾਈ।
ਬੰਪਰ ਨਵਾਂ
ਠੀਕ ਹੈ ਵੀਰੇ, ਇਹ ਹਾਲੇ ਲਿਆਂਦੀ ਲਿਆਂਦੀ ਲੱਗਦੀ ਤੁਹਾਨੂੰ ਕਾਰਾਂ।
ਲਿਆਂਦੀ ਨੇ ਬਸ।
ਠੀਕ ਹੈ। ਆਹਾ ਬਾਈ
ਆਹ ਫਸਟ ਓਨਰ ਹੈ ਜੀ, ਤੇਰਾਂ ਮਾਡਲ ਹੈ।
ਇਕੋ।
ਹਾਂ, ਡੀਜ਼ਲ ਤੇ ਹੈ, ਟੌਪ ਮਾਡਲ।
ਹਾਂਜੀ,
ਇਹ ਆਪਾਂ ਦੇ ਦਾਂਗੇ ਤੁਹਾਨੂੰ ਦੋ ਲੱਖ ਪਝੱਤਰ ਹਜ਼ਾਰ ਦੀ ਐਨ ਓ ਸੀ ਨਾਲ, ਤਿੰਨ ਲੱਖ ਦੀ ਨੰਬਰ ਲਵਾ ਕੇ।
ਤਿੰਨ ਲੱਖ ਰੁਪਏ ਦੇ ਨੰਬਰ ਲਵਾ ਕੇ।
ਹਾਂਜੀ,
ਲੈ ਵੀ ਮਿੱਤਰੋ, ਤਿੰਨ ਲੱਖ ਰੁਪਏ ਦੇ ਨੰਬਰ ਲਵਾ ਕੇ। ਤੇ ਆ ਗਈ ਵਰਨਾ ਵੀਰੇ, ਇਹ ਮਾਡਲ ਦਸ ਮਾਡਲ ਇੱਕ ਲੱਖ ਪੰਜਾਹ ਹਜ਼ਾਰ ਚ ਗੁਜਰਾਤ ਦਾ ਨੰਬਰ।
ਡੇਢ ਲੱਖ ਦੀ ਦਸ ਮਾਡਲ ਐਸ ਐਕਸ ਹੈ ਵੀ। ਹਾਂਜੀ, ਡੀਜ਼ਲ
ਲੈ ਵੀ ਮਿੱਤਰੋ, ਟਾਇਰ ਏ ਵਨ ਪਏ ਨੇ।
ਔਰ ਟਾਇਰ ਵਧੀਆ, ਨੰਬਰ ਲਵਾ ਕੇ ਇੱਕ ਪਝੱਤਰ ਦੀ ਪੈਣ ਵਾਲੀ ਆਪਾਂ ਨੂੰ ਇਹ।
ਠੀਕ ਹੈ ਵੀਰੇ।
ਹਾਂਜੀ,
ਲੈ ਵੀ ਤੇ ਆਹ
ਇਹ ਆ ਗਈ ਜੀ ਪੰਦਰਾਂ ਮਾਡਲ ਆਈ ਟਵੰਟੀ।
ਹੂੰ ਹੂੰ ਹੂੰ
ਇਹ ਆਪਾਂ ਤੁਹਾਨੂੰ ਦੇ ਦਾਂਗੇ ਤਿੰਨ ਪੈਂਹਠ ਦੀ ਔਰ ਚਾਰ ਦੀ ਨੰਬਰ ਨਾਲ।
ਤਿੰਨ ਪੈਂਹਠ ਚ। ਮਾਡਲ ਪੰਦਰਾਂ, ਚਾਰ ਲੱਖ ਰੁਪਈਆਂ ਦੀ ਵਿਦ ਨੰਬਰ।
ਮਾਡਲ ਪੰਦਰਾਂ ਆਸਟਾ। ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਆਹ ਰੇਟ ਦੇਖ ਲਓ, ਚਾਰ ਲੱਖ ਰੁਪਈਆਂ ਦੀ ਵਿਦ ਨੰਬਰ ਦੋ ਹਜ਼ਾਰ ਪੰਦਰਾਂ ਮਾਡਲ ਦੀ ਕਾਰ ਡੀਜ਼ਲ ਦੀ।
ਔਰ ਗਾਰੰਟੀ ਸਾਰੀਆਂ ਦੀ ਹੈ, ਛੇ ਮਹੀਨਿਆਂ ਦੀ ਹੈ ਜਿਹੜੀ।
ਠੀਕ ਹੈ, ਛੇ ਮਹੀਨਿਆਂ ਦੀ ਕਾਰਾਂ ਦੀ ਸਾਰਿਆਂ ਦੀ ਛੇ ਮਹੀਨਿਆਂ ਦੀ ਗਾਰੰਟੀ ਬਈ ਹੈ।
ਹਾਂ,
ਤੇ ਆਹ ਟ੍ਰੇਨੋ?
ਤੇਰਾਂ ਮਾਡਲ ਦੋ ਪੈਂਹਠ ਦੀ, ਇਹ ਵੀ ਟੌਪ ਮਾਡਲ ਡੀਜ਼ਲ ਹੈ, ਲਾਏ ਵਗੈਰਾ ਲੱਗਿਆ।
ਹਾਂਜੀ, ਠੀਕ ਹੈ ਵੀਰੇ। ਲੈ ਵੀ ਆਹ ਵਾਲੀ ਚੱਕ ਲਓ ਬਈ। ਆਹ ਵੀਰੇ?
ਇਹ ਆ ਗਈ ਆਪਣੇ ਕੋਲੇ ਸਭ ਤੋਂ ਸਸਤੀ ਸਵਿਫਟ ਇੱਕ ਲੱਖ ਪੱਚੀ ਹਜ਼ਾਰ ਦੀ ਐਨ ਓ ਸੀ ਨਾਲ, ਮਾਡਲ ਅੱਠ ਜੀ, ਦਸੰਬਰ ਅੱਠ, ਇੱਕ ਪੱਚੀ।
ਹਾਂ ਹਾਂ ਮਾਡਲ ਅੱਠ ਮਾਡਲ ਤੇ ਸਵਾ ਲੱਖ ਰੁਪਈਆਂ ਦੀ ਐਨ ਓ ਸੀ ਦੇ ਨਾਲ ਬਈ ਤੁਹਾਨੂੰ ਆਹ ਕਾਰ ਮਿਲ ਜਾਣੀ ਸਵਿਫਟ ਡੀਜ਼ਲ 'ਚ।
ਹਾਂਜੀ,
ਤੇ ਆਹ ਵੀਰੇ?
ਇਹ ਚਾਰ ਲੱਖ ਦੀ ਬਾਰਾਂ ਮਾਡਲ, ਇਹ ਵੀ ਟੌਪ ਮਾਡਲ ਹੈ, ਸਪੋਰਟਸ ਪਜੈਰੋ ਬਾਰਾਂ ਮਾਡਲ ਜੀ, ਚਾਰ ਦੀ।
ਪਜੈਰੋ ਮਾਡਲ ਚਾਰ ਲੱਖ ਰੁਪਈਆਂ ਦੀ। ਲੈ ਵੀ ਬਈ ਪਜੈਰੋ ਕਾਰ ਆ ਤੁਹਾਡੇ ਵਾਸਤੇ ਸਿਰਫ ਚਾਰ ਲੱਖ ਰੁਪਈਆਂ ਦੀ, ਦੋ ਹਜ਼ਾਰ ਬਾਰਾਂ ਮਾਡਲ ਕਾਰ ਬਈ, ਚਲਾਵਾ ਚਲੂਵਾ ਹੈ ਨਵਾਂ।
ਬਿਲਕੁਲ, ਮਿਤਸੁਬਿਸ਼ੀ ਦੀਆਂ ਕਾਰਾਂ ਤੁਹਾਨੂੰ ਪਤਾ ਹੀ ਹੈ, ਮੇਨਟੇਨੈਂਸ ਪੱਖੋਂ ਬਹੁਤ ਵਧੀਆ,
ਠੀਕ ਹੈ। ਤੇ ਬਈ ਗੱਲ ਕਰਾਂ ਵੀ ਹਨਾ, ਤੁਹਾਨੂੰ ਗੰਦੀਆਂ ਸ਼ਾਇਦ ਲੱਗ ਰਹੀ ਹੋਣੀ ਕਾਰਾਂ, ਕਿਉਂਕਿ ਹੁਣ ਮੌਸਮ ਹੀ ਇਦਾਂ ਦਾ ਹੋਇਆ ਪਿਆ ਬਈ ਹਨਾ, ਅੱਧੀ ਤੇ ਕੱਪੜਾ ਮਾਰੋ ਦੂਜੀ ਤੇ ਉਦੋਂ ਨੂੰ ਮਿੱਟੀ ਪਈ ਹੁੰਦੀ ਹੈ ਬਈ ਹੈ।
ਰੋਜ਼ ਸਾਫ਼ ਕਰਦੇ ਆ, ਘੰਟਾ ਹੋਇਆ। ਹਾਂਜੀ,
ਤੇ ਆਹ ਆ ਗਈ ਗ੍ਰੈਂਡ ਆਈ ਟੈਨ ਵੀਰੇ ਮਾਡਲ?
ਇਹ ਹੈਗੀ ਆ ਐਕਸੈਂਟ ਡਿੱਗੀ ਵਾਲੀ ਗ੍ਰੈਂਡ ਆਈ ਟੈਨ, ਇਹ ਪੰਦਰਾਂ ਮਾਡਲ ਹੈ ਜੀ।
ਅੱਛਾ, ਐਕਸੈਂਟ, ਠੀਕ ਹੈ,
ਇਹ ਗੱਡੀ ਆਪਾਂ ਦੋ ਚਾਲੀ ਦੀ ਐਨ ਓ ਸੀ ਨਾਲ ਦੇਵਾਂਗੇ, ਦੋ ਸੱਤਰ ਦੀ ਪੰਜਾਬ ਨੰਬਰ ਕਰਕੇ।
ਦੋ ਚਾਲੀ ਚ। ਠੀਕ ਹੈ। ਲੈ ਵੀ ਪੰਦਰਾਂ ਮਾਡਲ ਦੋ ਸੱਤਰ ਦੀ ਐਨ ਓ ਸੀ ਨਾਲ।
ਪੰਦਰਾਂ ਮਾਡਲ ਹੈ, ਪੰਦਰਾਂ। ਹਾਂਜੀ,
ਠੀਕ ਹੈ ਵੀਰੇ। ਤੇ ਆਹ ਡਸਟਰ ਆ ਗਈ ਮਾਡਲ?
ਇਹ ਚੌਦਾਂ ਮਾਡਲ ਦੀ ਆਪਣੀ ਦੋ ਅੱਸੀ ਦੀ ਸਾਈ ਹੋ ਗਈ ਅੱਜ।
ਠੀਕ ਹੈ ਵੀਰੇ। ਲੈ ਵੀ ਚੌਦਾਂ ਮਾਡਲ ਦੋ ਲੱਖ ਅੱਸੀ ਹਜ਼ਾਰ ਰੁਪਈਆਂ ਦੀ।
ਹਾਂ, ਇਹ ਲੈ ਜਾਣਗੇ ਬੰਦੇ।
ਮਿੱਤਰੋ ਰੇਟ ਦੇਖੋ ਬਈ ਹਨਾ, ਜਿਹੜੇ ਰੇਟ ਤੁਹਾਨੂੰ ਆਪਾਂ ਦੇਤੇ ਬਈ ਸ਼ਾਇਦ ਹੀ ਕੋਈ ਦੇ ਸਕੇ ਬਈ ਹੈ। ਤੇ ਆਹ ਵੀਰੇ ਮਾਡਲ?
ਇਹ ਪ੍ਰੋਪਰ ਪੱਚੀ ਦੀ ਐਵਰੇਜ ਦਿੰਦੀ ਹੈ, ਮੈਨੂੰ ਲੱਗਦਾ ਤੁਸੀਂ ਰੱਖੀ ਵੀ ਹੈ।
ਇਹ ਹੈਗੀ ਸੀ ਬਈ ਮੇਰੇ ਲਵੇ। ਤੇ ਇਹ ਮਾਡਲ
ਹਾਂ, ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ ਦੋ ਅੱਸੀ ਦੀ, ਪੰਦਰਾਂ ਮਾਡਲ ਡੀਜ਼ਲ, ਅੱਸੀ ਦੀ, ਔਰ ਨੰਬਰ ਲਵਾ ਕੇ ਤਿੰਨ ਦਸ ਦੀ।
ਦੋ ਲੱਖ ਅੱਸੀ ਹਜ਼ਾਰ ਚ ਪੰਦਰਾਂ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਰੁਪਈਆਂ ਦੀ।
ਅਲਾਏ ਵੀਲ ਬਾਅਦ ਚ ਲਵਾਏ ਹੋਇਆ, ਸੋਹਣੀ ਕਾਰ।
ਹੂੰ ਆਹ ਆ ਗਈ ਅਲਟੋ, ਜਿਹੜੇ ਕਹਿੰਦੇ ਨੇ ਵੀ ਆਪਾਂ ਕਹਿੰਦੇ ਤੁਹਾਡੇ ਵਰਗੇ ਫੌਜੀ ਭਰਾਵਾਂ ਦੀ ਪਸੰਦ ਆਉਂਦੀ ਹੈ ਜ਼ਿਆਦਾਤਰ ਬਈ।
ਤੇ ਭਾਈ ਇਹ ਦਿੱਲੀ ਨੰਬਰ ਹੈਗੀ, ਇਹਦੇ ਪਲੇਟਾਂ ਨਹੀਂ ਹੈਗੀਆਂ।
ਠੀਕ ਹੈ।
ਬਾਅਦ ਚ ਮੈਨੂੰ ਫੋਨ ਕਰਕੇ ਕਈ ਮਿੱਤਰ ਪਿਆਰੇ ਕਹਿੰਦੇ ਨੇ ਉਹ ਦਿੱਲੀ ਨੰਬਰ ਆ, ਉਹ ਚੰਗਾ ਚੰਗਾ।
ਹੂੰ ਹਾਂ ਹਾਂ ਪਹਿਲੀ ਦੱਸ ਦਈਏ।
ਦਿੱਲੀ ਨੰਬਰ ਹੈ, ਨੌ ਮਾਡਲ ਹੈ, ਔਰ ਇਹ ਗੱਡੀ ਆਪਾਂ ਨੂੰ ਪੈ ਜੂਗੀ ਅੱਸੀ ਹਜ਼ਾਰ ਦੀ ਜੀ।
ਹਾਂ, ਅਲਟੋ ਨੌ ਮਾਡਲ, ਨੌ ਮਾਡਲ ਤੇ ਸਿਰਫ ਅੱਸੀ ਹਜ਼ਾਰ ਰੁਪਈਆਂ ਦੀ ਅਲਟੋ ਕਾਰ ਬਈ ਹੈ, ਤੁਹਾਨੂੰ ਦੱਸਤੀ ਆਪਾਂ ਪਹਿਲੀ ਗੱਲ।
ਹਾਂਜੀ ਹਾਂਜੀ ਹਾਂਜੀ,
ਤੇ ਆ ਆ ਗਈ ਆਪਣੇ ਲਈ ਬਲੈਕ ਕਲਰ ਦੇ ਵਿੱਚ ਸਵਿਫਟ, ਕਾਲੀ ਨਾਗਣੀ।
ਕੱਲ੍ਹ ਹੀ ਨੱਗ ਨਹੀਂ ਵਰਜੇ।
ਹਾਂ ਵੀਰਜੇ,
ਇਹ ਗੱਡੀ ਇੱਕ ਲੱਖ ਚਾਲੀ ਹਜ਼ਾਰ ਦੀ ਹੈ ਐਨ ਓ ਸੀ ਨਾਲ, ਔਰ ਇੱਕ ਸੱਤਰ ਦੀ ਸਾਰਾ ਕੰਮ ਕਰਾ ਕੇ, ਮਤਲਬ ਪਾਸਿੰਗ ਹੋ ਜੂ ਉਹਦੇ 'ਚ, ਉਹਦੇ 'ਚ ਪੰਜਾਬ ਨੰਬਰ ਹੋ ਜੂ।
ਹਾਂਜੀ ਠੀਕ ਹੈ। ਹਾਂ, ਇਹ ਵੇਰੀਐਂਟ ਉਹ ਲੱਗਦਾ ਮੈਨੂੰ ਉੱਚਾ ਕਿਹੜਾ ਹੁੰਦਾ, ਕੰਪਨੀ ਦਾ ਸਟੀਰੀਓ ਵਗੈਰਾ ਲੱਗਿਆ ਹੈ ਇਹਦੇ 'ਚ ਹੈ।
ਹਾਂ, ਸੀਟ ਸੂਟ ਕਵਰ ਵਧੀਆ ਪਵਾਉਣ ਲੱਗ ਗਏ ਹੁਣ ਆਪਾਂ।
ਠੀਕ ਹੈ ਵੀਰੇ। ਹੂੰ ਹੂੰ
ਤੁਸੀਂ ਮੈਨੂੰ ਕਿਹੜਾ ਟੋਕਿਆ ਸੀ ਵੀ ਸੀਟ ਕਵਰ ਵਧੀਆ ਪਵਾਇਆ ਕਰ।
ਸੀਟ ਕਵਰ ਪਾਇਆ ਕਰੋ। ਹਾਂ, ਆਹ ਵੀਰੇ
ਇਹ ਦਸ ਮਾਡਲ ਆ ਗਈ ਜੀ, ਪੰਜਾਬ ਨੰਬਰ, ਨੰਬਰ ਵੀ ਵੀ ਆਈ ਪੀ ਹੈ ਤੇ ਇੱਧਰ ਤੁਹਾਡੇ ਵਾਲੇ ਪਾਸੇ ਟੈਗ ਵੀ ਵੀ ਆਈ ਪੀ ਦੇ ਲੱਗੇ ਹੋਏ ਆ ਸ਼ੀਸ਼ਿਆਂ ਤੇ, ਲਾਈ ਵੀਲ ਨੇ।
ਹਾਂ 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 ਠੀਕ ਹੈ, ਹੈਗਾ ਲੱਗਿਆ ਹੈ ਬਾਈ। ਠੀਕ ਹੈ।
ਇਹ ਕਾਰ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦੀ ਐਨ ਓ ਸੀ ਨਾਲ, ਨਹੀਂ ਐਨ ਓ ਸੀ ਦੀ ਤਾਂ ਲੋੜ ਨਹੀਂ, ਪੰਜਾਬ ਨੰਬਰ ਹੈ, ਪਟਿਆਲਾ ਨੰਬਰ ਹੈ।
ਹਾਂ ਹਾਂ ਪੰਜਾਬ ਨੰਬਰ ਹੈ। ਹਾਂ, ਜ਼ੀਰੋ ਜ਼ੀਰੋ ਸੈਂਤੀ।
ਹਾਂਜੀ, ਇੱਕ ਪਚਾਸੀ ਦੀ ਦੇ ਦਾਂਗੇ।
ਲੈ ਵੀ ਇੱਕ ਲੱਖ ਪਚਾਸੀ ਹਜ਼ਾਰ ਰੁਪਈਆਂ ਦੇ ਵਿੱਚ ਬਈ ਹੈ। ਇਹ ਅਗਲੀ ਕਾਰ ਆ ਗਈ ਆਪਣੇ ਲਈ ਪੋਲੋ ਪੀ ਬੀ ਜ਼ੀਰੋ ਦੋ।
ਪੋਲੋ ਇਹ ਵੀ ਪੰਜਾਬ ਨੰਬਰ ਹੈ, ਦਸੰਬਰ ਦੋ ਹਜ਼ਾਰ ਗਿਆਰਾਂ, ਇੱਕ ਲੱਖ ਅੱਸੀ ਹਜ਼ਾਰ ਦੀ।
ਹਾਂ ਹਾਂ ਹਾਂਜੀ, ਇੱਕ ਅੱਸੀ ਦੇ ਵਿੱਚ ਬਈ।
ਇਹ ਵੀ ਓਰੀਜਨਲ ਨੰਬਰ ਦੀ ਕਾਰ ਹੈ, ਅੰਮ੍ਰਿਤਸਰ ਦੀ ਹੈ, ਡੀਜ਼ਲ।
ਹੂੰ ਠੀਕ ਹੈ ਵੀਰੇ, ਓਕੇ। ਤੇ ਆਹ
ਇਹ ਚੌਦਾਂ ਮਾਡਲ ਡੀਜ਼ਲ ਡਿਜ਼ਾਇਰ ਆ ਗਈ ਵੱਡੀ ਡਿੱਗੀ ਵਾਲੀ ਜੀ।
ਹੂੰ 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 ਠੀਕ ਹੈ,
ਇਹ ਆਪਾਂ ਤੁਹਾਨੂੰ ਦੋ ਪੈਂਤੀ ਦੀ ਦੇ ਦਾਂਗੇ ਐਨ ਓ ਸੀ ਨਾਲ, ਔਰ ਨੰਬਰ ਲਵਾ ਕੇ ਪੈ ਜੂ ਇਹ ਤੁਹਾਨੂੰ ਦੋ ਸੱਠ ਪੈਂਹਠ ਦੀ।
ਦੋ ਸੱਠ ਪੈਂਹਠ ਦੇ ਵਿੱਚ ਬਈ। ਤੇ ਆਹ ਆ ਗਈ ਆਪਣੀ ਫਿਗੋ,
ਇਹ ਪੈਟਰੋਲ ਹੈ ਜੀ, ਇਹ ਸਿਰਫ ਅਠਵੰਜਾ ਹਜ਼ਾਰ ਹੀ ਚੱਲੀ ਹੈ ਕਾਰ ਹਲੇ।
ਸਿਰਫ ਅਠਵੰਜਾ ਹਜ਼ਾਰ।
ਹਾਂ, ਇਹਦੇ bumper to bumper original car ਹੈ, ਬੰਪਰ ਵੀ ਪੇਂਟ ਨਹੀਂ।
ਹੂੰ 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 ਠੀਕ ਹੈ ਵੀਰੇ,
ਔਰ ਇਹ ਗੱਡੀ ਇੱਕ ਵੀਹ ਦੀ ਦੇ ਦਾਂਗੇ ਆਪਾਂ, ਪੈਟਰੋਲ ਹੈ, ਸੋਲਾਂ ਸਤਾਰਾਂ ਦੀ ਐਵਰੇਜ ਦਿੰਦੀ ਹੈ।
ਪੈਟਰੋਲ ਦੀ।
ਹੂੰ
ਲੈ ਵੀ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਮਿਲ ਰਹੀ ਹੈ ਹਨਾ ਤੁਹਾਨੂੰ ਬਈ, ਹੈ ਨਾ ਬਈ ਬਾਕਮਾਲ। ਤੇ ਦੋ ਕਾਰਾਂ ਰਹਿ ਗਈਆਂ ਆਪਣੇ ਲਵੇ, ਤਿੰਨ ਕਾਰਾਂ ਰਹਿ ਗਈਆਂ ਆਪਣੇ ਲਵੇ।
ਇੱਕ ਇੰਨੇ ਕੁ ਦੀ ਹੋਰ ਹੈਗੀ ਆਪਣੇ ਕੋਲੇ।
ਤੇ ਆਹ ਆ ਗਈ ਆਪਣੇ ਲਵੇ ਵਰਨਾ ਬਈ, ਇਹ ਮਾਡਲ।
ਇਹ ਬਾਈ ਚੰਡੀਗੜ੍ਹ ਨੰਬਰ ਹੈ।
ਹਾਂਜੀ।
ਇਹ ਗੱਡੀ ਜੇ ਕਿਸੇ ਨੇ ਕੈਸ਼ ਲੈਣੀ ਹੈ ਚੰਡੀਗੜ੍ਹੋਂ ਨਾਮ ਕਰਵਾ ਦਿਆਂਗੇ, ਉਹਦਾ ਤੁਹਾਨੂੰ ਤਾਂ ਪਤਾ ਹੀ ਹੈ ਨਾ, ਹੋ ਜਾਂਦੀ ਹੈ।
ਹੂੰ ਹੂੰ ਉਹ ਤਾਂ ਨਾਮ ਹੋ ਜਾਂਦੀ ਹੈਗੀ।
ਤੇ ਜੇ ਐਨ ਓ ਸੀ ਲੈਣਾ ਉਹ ਵੀ ਆਪਾਂ ਦੇ ਦਾਂਗੇ, ਐਨ ਓ ਸੀ ਨਾਲ ਤਿੰਨ ਲੱਖ ਦਸ ਹਜ਼ਾਰ ਦੀ ਹੈ, ਮਾਡਲ ਤੇਰਾਂ,
ਮਾਡਲ ਤੇਰਾਂ ਮਾਡਲ, ਤਿੰਨ ਲੱਖ ਦਸ ਹਜ਼ਾਰ।
ਤਿੰਨ ਦਸ ਦੀ, ਔਰ ਇਹ 'ਤੇ ਲੋਨ ਵੀ ਹੋ ਜੂ ਢਾਈ ਲੱਖ ਦਾ, ਚੱਕ ਦਾਂਗੇ।
ਵਾਹ ਜੀ ਬਈ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆਂ ਦੀ ਚੰਡੀਗੜ੍ਹ ਨੰਬਰ ਦੀ ਤੇਰਾਂ ਮਾਡਲ,
ਤੇਰਾਂ ਮਾਡਲ ਇੱਕ ਪੁਆਇੰਟ ਛੇ ਵਰਨਾ ਹੈ,
ਇੱਕ ਪੁਆਇੰਟ ਛੇ ਡਬਲ ਏਅਰ ਬੈਗ ਵਾਲੀ, ਡਬਲ ਏਅਰ ਬੈਗ ਬਈ।
ਡਬਲ ਵਾਲੀ।
ਤੁਸੀਂ ਰੇਟ ਦੇਖੋ ਬਈ, ਰਾਹੁਲ ਇੱਕ ਵਾਰ ਦਿਖਾ ਦੇ ਬਈ, ਅਲਾਏ ਕਾਰ ਨੂੰ ਲੱਗੇ ਹੋਏ ਨੇ ਬਈ। ਕਾਰ ਚੈੱਕ ਕਰੋ ਬਈ ਹਨਾ ਬਈ, ਜਦੋਂ ਆਓਗੇ ਧੋਸ ਮਾਰ ਕੇ ਚੰਗੀ ਤਰ੍ਹਾਂ ਦਿੱਤੀ ਕਾਰ ਤੁਹਾਨੂੰ ਬਈ ਹਨਾ, ਤੁਸੀਂ ਚਾਹੇ ਬਈ ਹਨਾ ਸਾਢੇ ਤਿੰਨ ਲੱਖ ਰੁਪਏ ਦੀ ਵੇਚ ਲਿਓ।
ਆਪਾਂ ਤੈਨੂੰ ਪਤਾ ਹੀ ਆ ਬਾਈ, ਬਹੁਤ ਚਿਰ ਦਾ ਆਉਣਾ, ਅਸੀਂ ਪਾਲਸ ਪੂਲਸ ਘੱਟ ਮਾਰਦੇ ਹਾਂ।
ਹਾਂ ਹਾਂ ਹੂੰ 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 ਬਹੁਤ ਘੱਟ ਬਈ, ਆਦਤ ਨਹੀਂ ਹਨਾ।
ਹੈਂ
ਰੇਟ ਦੱਸੋ ਵੀ ਕਿਵੇਂ ਲੱਗਿਆ ਫਿਰ ਹੈ। ਤੇ ਆ ਆ ਗਈ ਇਹ ਪੰਦਰਾਂ ਮਾਡਲ।
ਇਹ ਪੰਦਰਾਂ ਮਾਡਲ ਹੈ ਜੀ, ਔਰ ਇਹ ਤੁਹਾਨੂੰ ਪੈ ਜੂ ਤਿੰਨ ਪਚਾਨਵੇਂ ਦੀ, ਮਾਡਲ ਪੰਦਰਾਂ, ਛੇ ਏਅਰ ਬੈਗਾਂ ਵਾਲੀ, ਸਕਰੀਨ ਵੀ ਲੱਗੀ ਹੈ।
ਹਾਂਜੀ, ਮਾਡਲ ਪੰਦਰਾਂ, ਹਾਂ, ਛੇ ਬੈਗ, ਤਿੰਨ ਪਚਾਨਵੇਂ ਚ ਪੰਦਰਾਂ ਮਾਡਲ ਅਲਾਏ ਕੰਪਨੀ ਦੇ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆਂ ਦੇ ਵਿੱਚ ਵਰਨਾ ਕਾਰ ਮਿਲ ਜਾਣੀ ਤੁਹਾਨੂੰ ਮਿੱਤਰੋ, D L number.
ਹਾਂਜੀ, S X Optional.
ਤੇ ਆਹ ਲਾਸਟ ਕਾਰ ਆ ਗਈ ਬਈ ਆਪਣੇ ਲਵੇ ਆਈ ਟੈਨ। ਮਾਡਲ ਵੀਰੇ ਕਿੰਨਾ ਇਹ?
ਇਹ ਦਸ ਮਾਡਲ ਹੈ ਜੀ, ਇਹ ਬਾਰਾਂ ਸੌ ਸੀਸੀ ਵਾਲੀ, ਇਹਦੇ ਚ ਦੋ ਆਉਂਦੀਆਂ ਨੇ, ਇੱਕ ਗਿਆਰਾਂ ਸੌ ਸੀਸੀ ਵੀ ਆਉਂਦੀ ਹੈ, ਉਹ ਸਸਤੀ ਮਿਲ ਜਾਂਦੀ ਹੈ ਥੋੜ੍ਹੀ ਜਿਹੀ।
ਹਾਂਜੀ, ਅੱਛਾ, ਹਾਂ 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 ਠੀਕ ਹੈ, ਬਾਰਾਂ ਸੌ ਸੀਸੀ।
ਇਹ ਅਠਾਰਾਂ ਦੀ ਐਵਰੇਜ ਕੱਢੂ, ਆਈ ਟਵੰਟੀ ਵਾਲਾ ਇੰਜਣ ਹੈ ਇਹਦੇ 'ਚ।
ਹੂੰ ਹੂੰ
ਇਹ ਗੱਡੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਆਪਾਂ ਐਨ ਓ ਸੀ ਨਾਲ ਦੇ ਦਾਂਗੇ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਮਾਡਲ ਦੋ ਹਜ਼ਾਰ ਦਸ।
ਹਾਂਜੀ, ਦਸ।
ਲੈ ਵੀ ਲਾਸਟ ਕਾਰ ਸੀ ਇਹ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਕਾਰ ਮਿਲ ਗਈ ਤੁਹਾਨੂੰ ਇਹ। ਤੇ ਸਾਰੀਆਂ ਕਾਰਾਂ ਦੇ ਰੇਟ ਬਿਲਕੁਲ ਜਾਇਜ਼ ਸੀਗੇ। ਜਿਹੜੇ ਬਾਈ ਕਹਿੰਦੇ ਨੇ ਵੀ ਯਾਰ ਸਾਨੂੰ ਸਸਤੀ ਕਾਰ ਚਾਹੀਦੀ ਹੈ, ਘੱਟ ਰੇਟ ਦੇ ਵਿੱਚ ਕਾਰ ਚਾਹੀਦੀ ਹੈ, ਗਰੰਟੀ ਵਾਲੀ ਕਾਰ ਚਾਹੀਦੀ ਆ, ਰਹਿੰਦੀ ਆ ਹੋਰ ਆ ਜਾਓ ਫਿਰ ਦੇਖੀ ਜਾਊ।
ਇੱਕ ਕਾਰ ਆਪਣੀ ਹੋਰ ਰਹਿ ਗਈ, ਉਹ ਇਕੋ ਸਪੋਰਟ। ਹਾਂ,
ਤੇ ਬਈ ਲਾਸਟ ਕਾਰ ਰਹਿ ਗਈ, ਉਹ ਖੜੀ ਆ ਆਪਣਾ ਸਾਡੇ ਧੂੜੀ ਵਾਲੇ ਬਾਈ। ਤੇ ਆਹ ਖੜੀ ਆ ਕਾਰ ਆਪਣੀ, ਆਹ ਖੜੀ ਆ ਇੱਕ। ਇਹ ਸਾਈਡ ਤੇ ਕਿਵੇਂ ਲਾ ਰੱਖੀ ਆ ਬਾਈ?
ਇਹਦੇ ਪੈਂਚਰ ਹੋ ਗਿਆ ਸੀ।
ਅੱਛਾ, ਇਹ ਕਿੰਨਾ?
ਇਹ ਚੌਦਾਂ ਮਾਡਲ ਆਪਾਂ ਢਾਈ ਲੱਖ ਦੀ ਦੇ ਦਾਂਗੇ ਜੀ। ਇਹ ਵੀ ਡੀਜ਼ਲ ਵਾਲੀ ਹੈ।
ਚੌਦਾਂ ਮਾਡਲ ਆ, ਚੌਦਾਂ ਮਾਡਲ, ਇੱਕੋ ਸਪੋਰਟ।
ਚੌਦਾਂ ਮਾਡਲ, ਉਨੱਤੀ ਤੱਕ ਪਾਸਿੰਗ ਹੈ, ਡੀਜ਼ਲ ਹੈ, ਇਕੋ ਸਪੋਰਟ ਵਿਦ ਐਨਓਸੀ ਢਾਈ ਦੀ ਔਰ ਨੰਬਰ ਲਵਾ ਕੇ ਦੋ ਪਚਾਸੀ ਦੀ, ਪੰਜਾਬ ਨੰਬਰ ਲਵਾ ਕੇ।
ਹੂੰ ਦੋ ਪਚਾਸੀ ਦੇ ਵਿੱਚ ਬਈ ਇਹਦੀ ਬਿਲਡ ਕੁਆਲਿਟੀ ਬਾ ਕਮਾਲ ਹੁੰਦੀ ਹੈ ਕਾਰ ਦੀ, ਹਨਾ?
ਹਾਂਜੀ, ਬਹੁਤ ਤਕੜੀ ਹੈ।
ਵੀ ਜੇ ਕੋਈ ਸਵਿਫਟ ਵਗੈਰਾ ਲੱਭ ਰਿਹਾ ਨਾ, ਤਾਂ ਸ਼ਾਇਦ ਬਈ ਮੈਂ ਕਹਿਣਾ ਤੁਹਾਨੂੰ ਵੀ ਆਹ ਕਾਰ ਦੇਖ ਲਓ ਇੱਕ ਵਾਰ ਟਰਾਈ ਲੈ ਕੇ ਬਈ। ਤੇ ਮਤਲਬ ਵੀ ਤੁਸੀਂ ਬਈ ਬਾਕੀ ਕਹੋਗੇ ਯਾਰ ਵੀ ਯਾਰ ਵੀ ਚੀਜ਼ ਦਾ ਸਵਾਦ ਆ ਗਿਆ ਚਲਾ ਕੇ, ਪਤਾ ਲੱਗਦਾ ਵੀ ਹੈ ਨਾ, ਜਿਵੇਂ ਬੰਦਾ ਟਰਾਲਾ ਨਹੀਂ ਚਲਾ ਰਿਹਾ ਹੁੰਦਾ ਬਈ, ਉਹ ਵਾਲਾ ਫੀਲ ਆਉਂਦਾ।
ਹਾਂ, ਔਰ ਇੱਕ ਐਵਰੇਜ ਵੀ ਵੀਹ ਬਾਈ ਦੀ ਹੈ।
ਹਾਂ, ਐਵਰੇਜ ਪੱਖੋਂ ਵਧੀਆ ਕਾਰ। ਤੇ ਬਸ ਭਾਈ ਹੈ ਨਾ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਆ ਜਾਓ, ਗਰੰਟੀ ਵਗੈਰਾ ਛੇ ਮਹੀਨਿਆਂ ਦੀ, ਚੰਗੀਆਂ ਕਾਰਾਂ, ਰੇਟ ਸਭ ਤੋਂ ਘੱਟ ਫਿਰ। ਠੀਕ ਹੈ ਵੀਰੇ ਫਿਰ।
ਔਰ ਅਸੀਂ ਫੋਨ ਵੀ ਚੱਕਦੇ ਹਾਂ।
ਹਾਂ, ਅਸੀਂ ਫੋਨ ਚੱਕਦੇ ਹਨ। ਠੀਕ ਹੈ ਬਈ।